Ready?
A plane just hit the World Trade Center. What? The seven thirty-seven?
It what?
The World Trade Center.
Who are you talking to?
Oh, God. Oh, my God.
ਸਤੰਬਰ ਗਿਆਰਾਂ ਦੋ ਹਜ਼ਾਰ ਇੱਕ ਦੁਨੀਆ ਦਾ ਸਭ ਤੋਂ ਵੱਡਾ ਟੈਰਰ ਅਟੈਕ ਹੁੰਦਾ ਹੈ ਤੇ ਇਹ ਅਟੈਕ ਨੇ ਸੁਪਰ ਪਾਵਰ ਅਮਰੀਕਾ ਨੂੰ ਪੂਰੇ ਤਰੀਕੇ ਨਾਲ ਹਿਲਾ ਕੇ ਰੱਖ ਦਿੱਤਾ ਸੀ। Two planes with ninety passengers each, ਇਹ ਦੋਨੋਂ ਪਲੇਨ ਕ੍ਰੈਸ਼ ਕਰਦੇ ਨੇ ਨਿਊਯਾਰਕ ਦੇ ਟਵਿਨ ਟਾਵਰਸ ਵਿੱਚ ਤੇ ਇਹ ਅਟੈਕ ਵਿੱਚ ਆਲਮੋਸਟ ਦੋ ਹਜ਼ਾਰ ਨੌਂ ਸੌ ਛਿਆਨਵੇਂ ਡੈਥ ਹੋਈ ਸੀ। ਜਦੋਂ ਪਹਿਲਾ ਪਲੇਨ ਬਿਲਡਿੰਗ ਵਿੱਚ ਕ੍ਰੈਸ਼ ਕਰਦਾ ਤਾਂ ਜਨਰਲ ਪਬਲਿਕ ਤੇ ਨਿਊਜ਼ ਚੈਨਲ ਨੂੰ ਇਹ ਸਿਰਫ ਇੱਕ ਨਾਰਮਲ ਐਕਸੀਡੈਂਟ ਲੱਗਦਾ, ਕਿਉਂਕਿ ਇਹੋ ਜਿਹਾ ਅਟੈਕ ਅੱਜ ਤੱਕ ਕਦੇ ਹੋਇਆ ਹੀ ਨਹੀਂ ਸੀ। ਤੇ ਸਾਰੇ ਨਿਊਜ਼ ਚੈਨਲਸ ਇਹ ਨਿਊਜ਼ ਨੂੰ ਲਾਈਵ ਬ੍ਰੌਡਕਾਸਟ ਕਰਨ ਲੱਗਦੇ ਨੇ ਤੇ ਇੰਨੇ ਵਿੱਚ ਹੀ ਸੈਕਿੰਡ ਪਲੇਨ ਵੀ ਟਵਿਨ ਟਾਵਰਸ ਵਿੱਚ ਜਾ ਕੇ ਵੱਜਦਾ ਹੈ ਤੇ ਇਹ ਕ੍ਰੈਸ਼ ਪੂਰੀ ਦੁਨੀਆ ਟੀਵੀ ਤੇ ਲਾਈਵ ਦੇਖਦੀ ਹੈ। ਤੇ ਇੱਥੋਂ ਹੀ ਪਤਾ ਲੱਗਦਾ ਕਿ ਇਹ ਕੋਈ ਐਕਸੀਡੈਂਟ ਨਹੀਂ, ਬਲਕਿ ਹਿਸਟਰੀ ਦਾ ਸਭ ਤੋਂ ਵੱਡਾ ਟੈਰਰ ਅਟੈਕ ਹੈ ਜਿਹਨੂੰ ਅਲਕਾਇਦਾ ਨੇ ਕਰਵਾਇਆ ਸੀ। ਤੇ ਇਹ ਅਟੈਕ ਹੋਇਆ ਸੀ ਸਤੰਬਰ ਗਿਆਰਾਂ ਦੋ ਹਜ਼ਾਰ ਇੱਕ ਵਿੱਚ। ਨੌਂ ਗਿਆਰਾਂ ਇੱਕ ਇਹੋ ਜਿਹਾ ਦਿਨ ਹੈ ਜਿਹਨੇ ਪੂਰੀ ਦੁਨੀਆ ਨੂੰ ਬਦਲਤਾ ਸੀ। ਬਟ ਇਹ ਸਿਰਫ ਸਿੱਕੇ ਦੀ ਇੱਕ ਸਾਈਡ ਹੈ। ਸਿੱਕੇ ਦੀ ਦੂਸਰੀ ਸਾਈਡ ਇਸ਼ਾਰਾ ਕਰਦੀ ਹੈ ਨੌਂ ਗਿਆਰਾਂ ਦੀ ਕਨਸਪੀਰੇਸੀ ਥਿਊਰੀਜ਼ ਵੱਲ। ਓਵਰ ਦਾ ਇਅਰਸ ਇਨਵੈਸਟੀਗੇਸ਼ਨ ਤੋਂ ਬਾਅਦ ਬਹੁਤ conspiracy theories and factual evidence ਆਏ ਜਿਹਨੇ ਨੌਂ ਗਿਆਰਾਂ ਦੇ ਟੈਰਰ ਅਟੈਕ ਨੂੰ ਇੱਕ ਸੋਚਿਆ ਸਮਝਿਆ ਪਲਾਨ ਪ੍ਰੂਵ ਕੀਤਾ, ਜੋ ਯੂ ਐਸ ਦੇ ਆਪਣੇ ਬੰਦਿਆਂ ਨੇ ਕਰਵਾਇਆ ਸੀ, ਨਾ ਕਿ ਅਲਕਾਇਦਾ ਨੇ। Osama bin Laden, the leader of terrorist group Al Qaeda, ਉਹਨੇ ਇੱਕ ਪਲਾਨ ਬਣਾਇਆ ਕਿ ਉਹ ਅਮਰੀਕਾ ਤੇ ਅਟੈਕ ਕਰੂਗਾ ਤੇ ਉਹਨੂੰ ਇਹ ਅਟੈਕ ਇਹ ਲੈਵਲ ਤੇ ਚਾਹੀਦਾ ਸੀ ਕਿ ਅਮਰੀਕਾ ਪੂਰੇ ਤਰੀਕੇ ਨਾਲ ਹਿੱਲ ਜਾਏ ਤੇ ਉਹਨੇ ਇਹ ਕਰਕੇ ਵੀ ਦਿਖਾਇਆ।
As I look around the courtyard, there's nobody there. I saw burning people.
Osama ਨੇ ਪਲਾਨ ਕੀਤਾ ਕਿ ਦੋ ਕਮਰਸ਼ੀਅਲ ਪਲੇਨਸ ਕ੍ਰੈਸ਼ ਕਰਨਗੇ ਟਵਿਨ ਟਾਵਰਸ ਵਿੱਚ। ਟਵਿਨ ਟਾਵਰਸ ਉਸ ਟਾਈਮ ਅਮਰੀਕਾ ਦੀ ਸਭ ਤੋਂ ਆਈਕੋਨਿਕ ਬਿਲਡਿੰਗਸ ਵਿੱਚੋਂ ਇੱਕ ਸੀ, ਜੋ ਇਹੀ ਅਟੈਕ ਵਿੱਚ ਡਿਸਟਰੋਏ ਹੋ ਗਈਆਂ ਸੀ। ਬਟ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਿਹੜੇ ਦੋ ਪਲੇਨ ਟਵਿਨ ਟਾਵਰ ਵਿੱਚ ਕ੍ਰੈਸ਼ ਕੀਤੇ ਸੀ, ਉਹਨਾਂ ਤੋਂ ਇਲਾਵਾ ਦੋ ਹੋਰ ਪਲੇਨ ਵੀ ਸੀ, ਜਿਨ੍ਹਾਂ ਵਿੱਚੋਂ ਇੱਕ ਪੈਂਟਾਗਨ ਨਾਮ ਦੀ ਬਿਲਡਿੰਗ ਵੱਲ ਜਾ ਰਿਹਾ ਸੀ ਤੇ ਦੂਜਾ ਵਾਈਟ ਹਾਊਸ ਵੱਲ। ਜਿਹੜਾ ਪਲੇਨ ਪੈਂਟਾਗਨ ਵੱਲ ਜਾ ਰਿਹਾ ਸੀ, ਉਹ ਤਾਂ ਪੈਂਟਾਗਨ ਵਿੱਚ ਕ੍ਰੈਸ਼ ਹੋ ਗਿਆ ਸੀ ਆਲਮੋਸਟ ਸਵੇਰੇ ਨੌ ਵੱਜ ਕੇ ਸੈਂਤੀ ਮਿੰਟ ਤੇ, ਤੇ ਇਹ ਕ੍ਰੈਸ਼ ਵਿੱਚ ਆਲਮੋਸਟ ਇੱਕ ਸੌ ਪੱਚੀ ਸਿਵਲੀਅਨਸ ਦੀ ਡੈਥ ਵੀ ਹੋਈ ਸੀ। ਬਟ ਜਿਹੜਾ ਪਲੇਨ ਮੰਨਿਆ ਜਾਂਦਾ ਕਿ ਵਾਈਟ ਹਾਊਸ ਵੱਲ ਜਾ ਰਿਹਾ ਸੀ, ਫੋਰਚੂਨੇਟਲੀ ਇਨਵੈਸਟੀਗੇਸ਼ਨਸ ਦੇ ਅਕੋਰਡਿੰਗ ਉਹ ਰਾਸਤੇ ਵਿੱਚ ਹੀ ਡਿਸਟਰੋਏ ਹੋ ਗਿਆ ਸੀ। ਟਵਿਨ ਟਾਵਰ ਵਿੱਚ ਪਲੇਨ ਕ੍ਰੈਸ਼ ਹੋਣ ਤੋਂ ਬਾਅਦ ਕੁਝ ਇਹੋ ਜਿਹੀਆਂ ਚੀਜ਼ਾਂ ਹੋਈਆਂ ਜਿਹਨੇ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਕਨਸਪੀਰੇਸੀ ਨੂੰ ਸਟਾਰਟ ਕੀਤਾ ਹੈ। ਤੇ ਥਿਊਰੀ ਵਿੱਚ ਇਹ ਹੈ ਕਿ ਜਦੋਂ ਦੋਨੋਂ ਪਲੇਨ ਕ੍ਰੈਸ਼ ਹੋਏ ਸੀ ਤਾਂ ਬਿਲਡਿੰਗ ਦੇ ਟੌਪ ਤੇ ਅੱਗ ਲੱਗਦੀ ਹੈ ਤੇ ਉਹ ਤੋਂ ਬਾਅਦ ਦੋਨੋਂ ਬਿਲਡਿੰਗ ਇੱਕ ਇੱਕ ਕਰਕੇ ਕੋਲੈਪਸ ਕਰ ਜਾਂਦੀਆਂ ਨੇ। ਪਰ ਕੀ ਇਹ ਸਿਰਫ ਇੱਕ ਕ੍ਰੈਸ਼ ਕਰਕੇ ਸੀ? ਇਹ ਅਟੈਕ ਵਿੱਚ ਲੋਕਾਂ ਨੇ ਕੀ ਇਹੋ ਜਿਹਾ ਨੋਟਿਸ ਕੀਤਾ ਜਿਹਦੇ ਕਾਰਨ ਦੁਨੀਆ ਦੀ ਸਭ ਤੋਂ ਵੱਡੀ ਕਨਸਪੀਰੇਸੀ ਬਣੀ ਹੈ? ਇਹ ਵੀਡੀਓ ਧਿਆਨ ਨਾਲ ਦੇਖੋ।
The ladies that are with me were in the World Trade Center on the on, in the first building and escaped through the lobby where they report they believe there was a bomb in the lobby.
And as we were coming out, we passed the lobby. There was no lobby. So I believe the, the bomb hit the lobby first.
ਇਹ ਵੀਡੀਓ ਦੇ ਅਕੋਰਡਿੰਗ ਜਿਹੜੇ ਲੋਕ ਟਵਿਨ ਟਾਵਰ ਵਿੱਚ ਆਲਰੇਡੀ ਸੀ, ਉਹਨਾਂ ਨੂੰ ਪਲੇਨ ਕ੍ਰੈਸ਼ ਤੋਂ ਪਹਿਲਾਂ ਬੰਬਸ ਦੀ ਆਵਾਜ਼ ਆਈ ਸੀ। ਬਟ ਵਰਲਡ ਟ੍ਰੇਡ ਸੈਂਟਰ, ਜੋ ਹਾਈਲੀ ਸਿਕਿਉਰਡ ਬਿਲਡਿੰਗ ਹੈ, ਉਹਦੇ ਵਿੱਚ ਬੰਬਸ ਕਿਵੇਂ ਆ ਸਕਦੇ ਨੇ? ਤੇ ਇਹ ਬੰਬ ਐਕਸਪਲੋਡ ਹੋਏ ਸੀ ਕ੍ਰੈਸ਼ ਤੋਂ ਪਹਿਲਾਂ।
I believe that censorship started from the very beginning because when I was telling my story, they told me, oh, cut this out, cut this out.
It was the first hijacked plane to hit the
It was the first hijacked plane. No, hello, that was an explosion before nine eleven, before the plane hit the tower.
So basically by order ਚੱਲੀਏ ਤਾਂ ਪਹਿਲਾਂ ਬੰਬ ਐਕਸਪਲੋਡ ਹੋਏ ਨੇ, ਫਿਰ ਪਲੇਨ ਕ੍ਰੈਸ਼ ਹੋਏ ਨੇ ਤੇ ਉਹ ਤੋਂ ਬਾਅਦ ਬਿਲਡਿੰਗ ਕੋਲੈਪਸ ਹੋਈਆਂ ਨੇ। ਤੇ ਸਿਰਫ ਗੱਲ ਕਾਮਨ ਪਬਲਿਕ ਨੇ ਨਹੀਂ, ਬਲਕਿ ਡੋਨਲਡ ਟਰੰਪ ਨੇ ਵੀ ਬੋਲੀ ਸੀ।
I happen to think that they had not only a plane, but they had bombs that exploded almost simultaneously.
ਜੇ ਹੁਣ ਕਨਸਪੀਰੇਸੀ ਥਿਊਰੀ ਦੀ ਡਿਟੇਲ ਵਿੱਚ ਜਾਈਏ ਤਾਂ ਜਦੋਂ ਪਲੇਨਸ ਬਿਲਡਿੰਗ ਵਿੱਚ ਕ੍ਰੈਸ਼ ਹੋਏ ਤਾਂ ਦੋਨੋਂ ਬਿਲਡਿੰਗ ਪੂਰੇ ਤਰੀਕੇ ਨਾਲ ਖੜੀ ਸੀ ਐਂਡ ਥੋੜੀ ਦੇਰ ਬਾਅਦ ਇਹ ਬਿਲਡਿੰਗ ਇੱਕ ਸਿੱਧੀ ਡਾਇਰੈਕਸ਼ਨ ਵਿੱਚ ਕੋਲੈਪਸ ਹੁੰਦੀਆਂ ਨੇ। ਤੇ ਜਿਹੜੇ ਤਰੀਕੇ ਨਾਲ ਦੋਨੋਂ ਬਿਲਡਿੰਗਸ ਕੋਲੈਪਸ ਹੋਈਆਂ ਨੇ, ਉਹਦਾ ਕਾਰਨ ਕ੍ਰੈਸ਼ ਦੱਸਿਆ ਜਾਂਦਾ ਹੈ, ਬਟ ਉਹ ਐਕਚੁਅਲ ਵਿੱਚ ਇੱਕ ਡੈਮੋਲੇਸ਼ਨ ਸੀ, ਉਹ ਵੀ ਇੱਕ ਪ੍ਰੋਪਰ ਸਟਰਕਚਰ ਡੈਮੋਲੇਸ਼ਨ। ਡੈਮੋਲੇਸ਼ਨ ਦੀ ਪ੍ਰੋਸੈਸ ਵਿੱਚ ਕੀ ਹੁੰਦਾ ਕਿ ਇੱਕ ਪੁਰਾਣੀ ਕੋਈ ਵੀ ਬਿਲਡਿੰਗ ਜਦੋਂ ਤੋੜਨੀ ਹੁੰਦੀ ਹੈ ਤਾਂ ਉਹ ਬਿਲਡਿੰਗ ਦੇ ਜੋ ਮੇਨ ਪੁਆਇੰਟਸ ਹੁੰਦੇ ਨੇ, ਜਿਨ੍ਹਾਂ ਦੇ ਕਾਰਨ ਉਹ ਬਿਲਡਿੰਗ ਖੜੀ ਹੁੰਦੀ ਹੈ, ਉਹਨਾਂ ਤੇ ਟੀ ਐਨ ਟੀ ਲਾਇਆ ਜਾਂਦਾ ਹੈ। ਟੀ ਐਨ ਟੀ ਮਤਲਬ ਐਕਸਪਲੋਸਿਵਸ। ਤੇ ਐਕਸਪਲੋਸਿਵ ਦੇ ਕਾਰਨ ਬਿਲਡਿੰਗ ਦੇ ਮੇਨ ਪੁਆਇੰਟਸ ਬ੍ਰੇਕ ਹੁੰਦੇ ਨੇ ਤੇ ਬਿਲਡਿੰਗ ਸਿੱਧੀ ਇੱਕ ਡਾਊਨਵਰਡ ਡਾਇਰੈਕਸ਼ਨ ਵਿੱਚ ਗਿਰਦੀ ਹੈ। ਤੇ ਇਹੋ ਜਿਹਾ ਹੀ ਕੁਝ ਆਪਾਂ ਟਵਿਨ ਟਾਵਰਸ ਨਾਲ ਵੀ ਦੇਖਿਆ। ਤੁਸੀਂ ਆਪ ਇਮੇਜਿਨ ਕਰੋ ਕਿ ਜੇ ਇੱਕ ਪਲੇਨ ਆ ਕੇ ਬਿਲਡਿੰਗ ਵਿੱਚ ਕ੍ਰੈਸ਼ ਹੁੰਦਾ ਤਾਂ ਉਹ ਬਿਲਡਿੰਗ ਡਿਫਰੈਂਟ ਡਾਇਰੈਕਸ਼ਨ ਵਿੱਚ ਡਿਸਟਰੋਏ ਹੋਊਗੀ, ਨਾ ਕਿ ਇੱਕ ਸਪੈਸੀਫਿਕ ਵੇ 'ਚ। ਤੇ ਇਹੀ ਸਿਮਿਲੈਰਿਟੀ ਸਿਰਫ ਇੱਕ ਟਾਵਰ ਵਿੱਚ ਨਹੀਂ, ਦੋਨੋਂ ਟਾਵਰ ਵਿੱਚ ਦੇਖੀ ਗਈ ਸੀ। ਇਹੀ ਵਨ ਆਫ the reasons ਬਣੀ ਕਿ ਜਿਹਦੇ ਕਾਰਨ ਇਹ ਥਿਊਰੀ ਸਟਾਰਟ ਹੋਈ ਕਿ nine eleven ਦਾ ਟੈਰਰਿਸਟ ਅਟੈਕ ਇੱਕ ਗਵਰਨਮੈਂਟ ਪਲਾਨਡ ਅਟੈਕ ਸੀ। ਬਟ ਯੂ ਐਸ government ਐਵੇਂ ਕਿਉਂ ਹੀ ਕਰੂਗੀ? ਇਹਦਾ ਰੀਜ਼ਨ ਦੱਸਿਆ ਜਾਂਦਾ ਹੈ ਕਿ ਯੂ ਐਸ ਗਵਰਨਮੈਂਟ ਨੂੰ ਵਾਰ ਤੇ ਜਾਣਾ ਸੀ ਵਿਦ ਅਫਗਾਨਿਸਤਾਨ ਐਂਡ ਇਰਾਕ, ਤੇ ਉਹਨਾਂ ਨੂੰ ਇੱਕ ਰੀਜ਼ਨ ਚਾਹੀਦਾ ਸੀ। ਤੇ ਇਹ ਤੋਂ ਵੱਡਾ ਰੀਜ਼ਨ ਕੀ ਹੋਊਗਾ ਕਿ ਦੁਨੀਆ ਦਾ ਸਭ ਤੋਂ ਵੱਡਾ ਟੈਰਰ ਅਟੈਕ ਹੁੰਦਾ ਨਿਊਯਾਰਕ 'ਚ, ਤੇ ਇਹੀ ਅਟੈਕ ਵਿੱਚ ਆਲਮੋਸਟ ਤਿੰਨ ਹਜ਼ਾਰ ਬੰਦਿਆਂ ਦੀਆਂ ਡੈਥਸ ਹੁੰਦੀਆਂ ਨੇ। ਅੱਗੇ ਜਾ ਕੇ ਯੂ ਐਸ ਦੀ ਗਵਰਨਮੈਂਟ ਵੱਲੋਂ ਬਿਲਡਿੰਗ ਕੋਲੈਪਸ ਹੋਣ ਦੇ ਬਹੁਤ ਰੀਜ਼ਨ ਦਿੱਤੇ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਸੀ ਕਿ ਜਿਹੜਾ ਜੈਟ ਫਿਊਲ ਸੀ, ਮਤਲਬ ਉਹ ਜਿਹੜਾ ਜੈਟ ਦਾ ਤੇਲ ਸੀ, ਉਹ ਕ੍ਰੈਸ਼ ਤੋਂ ਬਾਅਦ ਅੱਗ ਫੜ ਗਿਆ ਸੀ, ਜਿਹਦੇ ਕਾਰਨ ਪੂਰੀ ਬਿਲਡਿੰਗ ਦਾ ਸਟਰਕਚਰ ਵੀਕ ਹੋਇਆ ਤੇ ਅਲਟੀਮੇਟਲੀ ਬਿਲਡਿੰਗਸ ਕੋਲੈਪਸ ਕਰ ਗਈਆਂ। ਬਟ ਦੋ ਟਾਵਰਸ ਇੱਕੋ ਹੀ ਤਰੀਕੇ ਨਾਲ ਕੋਲੈਪਸ ਹੋਏ ਨੇ ਐਂਡ ਉਹ ਵੀ ਸੇਮ ਜੈਟ ਫਿਊਲ ਦੇ ਬਲਾਸਟ ਹੋਣ ਕਰਕੇ, ਇਹ ਪੋਸੀਬਲ ਹੀ ਨਹੀਂ। ਵਰਲਡ ਟ੍ਰੇਡ ਸੈਂਟਰ ਦੇ ਦੋਨੋਂ ਟਾਵਰਸ ਦੀ ਹਾਈਟ ਲਗਭਗ ਸਾਢੇ ਤੇਰਾਂ ਸੌ ਫੁੱਟ ਸੀ, ਜਿਹਦੇ ਵਿੱਚ ਟੋਟਲ ਇੱਕ ਸੌ ਚਾਰ ਫਲੋਰ ਸੀ ਈਚ ਟਾਵਰ ਦੇ। ਤੇ ਜੈਟ ਫਿਊਲ ਦੇ ਬਲਾਸਟ ਦੇ ਕਾਰਨ ਏਡੀ ਵੱਡੀ ਬਿਲਡਿੰਗ ਕੋਲੈਪਸ ਹੋ ਹੀ ਨਹੀਂ ਸਕਦੀ, ਕਾਜ਼ ਬਿਲਡਿੰਗ ਦੇ ਜਿਹੜੇ ਮੇਨ ਐਂਕਰ ਪੁਆਇੰਟਸ ਹੁੰਦੇ ਨੇ ਉਹ ਤਾਂ ਬਿਲਡਿੰਗ ਦੇ ਬਾਟਮ ਤੇ ਸੀ, ਨਾ ਕਿ ਟੌਪ ਤੇ ਜਿੱਥੇ ਪਲੇਨ ਕ੍ਰੈਸ਼ ਹੋਏ ਸੀ ਤੇ ਜਿੱਥੇ ਅੱਗ ਲੱਗੀ ਸੀ। ਆਲਸੋ ਯੂ ਐਸ ਦੀ ਗਵਰਨਮੈਂਟ ਨੇ ਦੱਸਿਆ ਸੀ ਕਿ ਇਨਵੈਸਟੀਗੇਸ਼ਨ ਵਿੱਚ ਉਹਨਾਂ ਨੂੰ ਇੱਕ ਟੈਰਰਿਸਟ ਦਾ ਪਾਸਪੋਰਟ ਵੀ ਮਿਲਿਆ ਸੀ ਤੇ ਉਹਨਾਂ ਨੂੰ ਟੈਰਰਿਸਟ ਦੀ ਆਇਡੈਂਟੀਟੀ ਵੀ ਉਹੀ ਪਾਸਪੋਰਟ ਤੋਂ ਪਤਾ ਲੱਗੀ ਹੈ। ਮਤਲਬ ਫਲਾਈਟ ਨਾਲ ਪੂਰੀ ਬਿਲਡਿੰਗ ਡਿਸਟਰੋਏ ਹੋ ਗਈ, ਬਟ ਪਾਸਪੋਰਟ ਪੂਰੀ ਵਧੀਆ ਕੰਡੀਸ਼ਨ ਵਿੱਚ ਸੀ। ਤੇ ਇਹ ਗੱਲ ਸਿਰਫ ਮੈਂ ਨਹੀਂ, ਬਾਕੀ ਲੋਕ ਵੀ ਕਹਿ ਰਹੇ ਨੇ। ਆਹ ਵੀਡੀਓ ਤੇ ਕਮੈਂਟਸ ਚੈੱਕ ਕਰੋ।
ਮਤਲਬ ਇਹ ਯੂ ਐਸ ਦੀ ਗਵਰਨਮੈਂਟ ਦੀ ਬਸ ਇੱਕ ਫੇਕ ਡਿਫੈਂਸ ਸਟੇਟਮੈਂਟ ਸੀ। ਤੇ ਕੁਝ ਕੁਝ ਜਗ੍ਹਾ ਤੇ ਤਾਂ ਆਪਾਂ ਬੰਬਸ ਦੇ ਐਕਸਪਲੋਜਨ ਵੀ ਦੇਖ ਸਕਦੇ ਹਾਂ ਬਿਲਡਿੰਗ ਤੋਂ ਬਾਹਰ ਆਉਂਦੇ ਹੋਏ। ਹੋ ਸਕਦਾ ਕਿ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਅਟੈਕ ਤੇ ਫਾਲਤੂ ਹੀ ਕਨਸਪੀਰੇਸੀ ਥਿਊਰੀਜ਼ ਬਣੀਆਂ ਨੇ, ਕੌਣ ਸੋਚਦਾ ਇੰਨਾ? ਬਟ ਇੱਕ ਫਨ ਫੈਕਟ ਦੱਸਦਾ ਤੁਹਾਨੂੰ। ਲੈਰੀ ਸਿਲਵਰਸਟਾਈਨ ਇੱਕ ਬਿਜ਼ਨਸਮੈਨ ਜਿਹਨੇ ਦੋਨੋਂ ਟਵਿਨ ਟਾਵਰਸ ਨੂੰ ਲੀਜ਼ ਤੇ ਲਿੱਤਾ ਹੋਇਆ ਸੀ, ਉਹ ਇਨਸਾਨ ਨੇ ਜਸਟ ਦੋ ਮਹੀਨੇ ਪਹਿਲਾਂ out of nowhere terrorism insurance ਲਿੱਤਾ ਸੀ, ਜਸਟ ਟੂ ਮੰਥਸ ਬਿਫੋਰ। ਤੇ ਜਦੋਂ ਇਹ ਅਟੈਕ ਹੋਇਆ ਤਾਂ ਲੈਰੀ ਸਿਲਵਰਸਟਾਈਨ ਨੂੰ four point five five billion dollars ਦੀ ਸੈਟਲਮੈਂਟ ਮਿਲੀ ਸੀ ਇੰਸ਼ੋਰੈਂਸ ਕੰਪਨੀ ਤੋਂ। ਤੇ ਇਹੀ ਫੈਕਟ ਨੇ nine eleven ਦੀ ਕਨਸਪੀਰੇਸੀ ਥਿਊਰੀਜ਼ ਨੂੰ ਹੋਰ ਵੀ ਸਟਰੋਂਗ ਬਣਾਇਆ। ਤੇ ਤੁਸੀਂ ਵੀ ਇਹ ਫੈਕਟ ਤੋਂ ਬਾਅਦ ਸੋਚ ਸਕਦੇ ਹੋ ਕਿ ਐਕਚੁਅਲ ਵਿੱਚ ਇਹ ਇੱਕ ਪ੍ਰੀ ਪਲਾਨਡ ਅਟੈਕ ਹੋ ਸਕਦਾ ਹੈ। ਤੇ ਇਹ ਤੋਂ ਬਾਅਦ ਇੱਕ ਹੋਰ ਥਿਊਰੀ ਆਈ ਸੀ ਕਿ ਇਹ ਅਟੈਕ ਤੋਂ ਬਾਅਦ ਯੂ ਐਸ ਗਵਰਨਮੈਂਟ ਕਿਸੇ ਵੀ ਇਨਸਾਨ ਤੇ ਸਪਾਈ ਕਰ ਸਕਦੀ ਹੈ ਵਿਦਆਊਟ ਗਿਵਿੰਗ ਐਨੀ ਰੀਜ਼ਨ। ਇਹ ਚੀਜ਼ ਪੋਸੀਬਲ ਹੋਈ ਪੈਟਰੀਅਟ ਐਕਟ ਦੇ ਥਰੂ। nine eleven attack ਦੇ ਕੁਝ ਦਿਨਾਂ ਬਾਅਦ ਹੀ ਇੱਕ ਲਾਅ ਪਾਸ ਕੀਤਾ ਸੀ, ਜਿਹਦੇ ਥਰੂ ਗਵਰਨਮੈਂਟ ਨੇ ਪੂਰੇ ਅਮਰੀਕਾ ਵਿੱਚ ਕੈਮਰਾਜ਼ ਲਾਏ ਸੀ ਤੇ ਇਹੀ ਕੈਮਰਾਜ਼ ਦੇ ਥਰੂ ਉਹ ਕਿਸੇ ਵੀ ਇਨਸਾਨ ਨੂੰ ਮੋਨੀਟਰ ਕਰ ਸਕਦੇ ਸੀ। ਤੇ ਇਹ ਲਾਅ ਦੇ ਅਕੋਰਡਿੰਗ ਸਿਰਫ ਕੈਮਰਾਜ਼ ਹੀ ਨਹੀਂ, ਬਲਕਿ ਕਿਸੇ ਵੀ ਤਰੀਕੇ ਨਾਲ ਯੂ ਐਸ ਗਵਰਨਮੈਂਟ ਲੋਕਾਂ ਨੂੰ ਟਰੈਕ ਕਰ ਸਕਦੀ ਹੈ, ਚਾਹੇ ਉਹਨਾਂ ਦੇ ਪਰਸਨਲ ਡਿਵਾਈਸਿਸ ਹੋਣ, ਮੇਬੀ ਫੋਨਸ ਜਾਂ ਲੈਪਟਾਪਸ, ਜੋ ਕਿ ਇਹ ਅਟੈਕ ਤੋਂ ਪਹਿਲਾਂ ਇੱਕ ਵਾਇਲੇਸ਼ਨ ਮੰਨੀ ਜਾਂਦੀ ਸੀ ਹਿਊਮਨ ਰਾਈਟਸ ਦੀ। ਤੇ ਇੱਥੇ ਇਹ ਥਿਊਰੀ ਥੋੜ੍ਹੀ ਐਕਸਟਰੀਮ ਹੋਣ ਵਾਲੀ ਹੈ, ਜਿਹਦੇ ਅਕੋਰਡਿੰਗ ਕਾਫੀ ਲੋਕਾਂ ਨੇ ਕਿਹਾ ਸੀ ਕਿ ਜੇ ਇਹ ਅਟੈਕ ਇੱਕ ਪ੍ਰੀ ਪਲਾਨਡ ਅਟੈਕ ਸੀ ਤਾਂ ਇਹਦੀ ਪਲੈਨਿੰਗ ਕੁਝ ਮਹੀਨਿਆਂ ਤੋਂ ਨਹੀਂ, ਬਲਕਿ ਵੀਹ ਤੋਂ ਤੀਹ ਸਾਲ ਪਹਿਲਾਂ ਦੀ ਹੋਣੀ। ਹੁਣ ਮੈਂ ਤੁਹਾਨੂੰ ਦੱਸਦਾ ਪ੍ਰੈਡਿਕਟਿਵ ਪ੍ਰੋਗਰਾਮਿੰਗ ਦੇ ਬਾਰੇ। ਪ੍ਰੈਡਿਕਟਿਵ ਪ੍ਰੋਗਰਾਮਿੰਗ ਦੀ ਥਿਊਰੀ ਗਵਰਨਮੈਂਟ ਯੂਜ਼ ਕਰਦੀ ਹੈ ਲੋਕਾਂ ਦੇ ਮਾਈਂਡ ਨੂੰ ਕੰਟਰੋਲ ਕਰਨ ਲਈ। ਇਹ ਥਿਊਰੀ ਵਿੱਚ ਲੋਕਾਂ ਦੇ ਦਿਮਾਗ ਵਿੱਚ ਕੋਈ ਆਈਡੀਆ ਪਲਾਂਟ ਕੀਤਾ ਜਾਂਦਾ ਹੈ ਥਰੂ ਫਿਕਸ਼ਨਲ ਮੂਵੀਜ਼ ਜਾਂ ਬੁੱਕਸ, ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਇੱਕ ਆਈਡੀਆ ਕਿ ਪਲੇਨ ਕ੍ਰੈਸ਼ ਕਰਨਗੇ ਟਵਿਨ ਟਾਵਰਸ ਵਿੱਚ। ਇਹ ਆਈਡੀਆ ਸਿਰਫ ਯੂ ਐਸ ਦੀ ਪੋਪੂਲੇਸ਼ਨ ਵਿੱਚ ਨਹੀਂ, ਇਨਫੈਕਟ ਪੂਰੀ ਦੁਨੀਆ ਦੇ ਦਿਮਾਗ ਵਿੱਚ ਕਿਤੇ ਨਾ ਕਿਤੇ ਇੰਸਟਾਲ ਕੀਤਾ ਜਾ ਰਿਹਾ ਸੀ ਤੇ ਇੰਸਟਾਲ ਕੀਤਾ ਜਾ ਰਿਹਾ ਸੀ ਕਾਫੀ ਸਾਲਾਂ ਤੋਂ। ਪਿਛਲੇ ਕੁਝ ਸਾਲਾਂ ਤੋਂ ਆਪਾਂ ਜਿੰਨਾ ਵੀ ਮੀਡੀਆ ਕੰਜ਼ਿਊਮ ਕੀਤਾ ਹੈ, ਜਿੰਨੇ ਵੀ ਕਾਰਟੂਨ ਦੇਖੇ ਨੇ, ਮੂਵੀਜ਼ ਦੇਖੀਆਂ ਨੇ, ਕਿਤੇ ਨਾ ਕਿਤੇ ਪਲੇਨ ਕ੍ਰੈਸ਼ ਵੱਲ ਇਸ਼ਾਰਾ ਕਰ ਰਹੇ ਸੀ, ਉਹ ਵੀ ਇੱਕ ਸਪੈਸੀਫਿਕ ਡੇਟ ਨੂੰ, ਸਤੰਬਰ ਗਿਆਰਾਂ ਦੋ ਹਜ਼ਾਰ ਇੱਕ। ਆਹ ਵੀਡੀਓ ਦੇਖੋ ਜ਼ਰਾ। nine eleven ਦੀ ਪੋਸਿਬਿਲਿਟੀ ਸਾਡੇ ਦਿਮਾਗ ਵਿੱਚ ਕਾਫੀ ਟਾਈਮ ਤੋਂ ਫਿੱਟ ਕੀਤੀ ਜਾ ਰਹੀ ਸੀ, ਜਿੱਥੋਂ ਜਿੱਦਣ ਇਹ ਅਟੈਕ ਹੋਵੇ ਤਾਂ ਲੋਕੀ ਪਾਗਲ ਹੀ ਨਾ ਹੋ ਜਾਣ ਵੀ ਇਹ ਕੀ ਹੋਇਆ। ਤੇ ਓਵਰ ਦਾ ਟਾਈਮ ਲੋਕਾਂ ਨੇ ਐਕਸੈਪਟ ਵੀ ਕੀਤਾ ਕਿ ਹਾਂ, ਇਹੋ ਜਿਹਾ ਕੁਝ ਹੋ ਸਕਦਾ ਹੈ। ਜੋ ਵੀ ਮੈਂ ਰੀਜ਼ਨਸ ਦੱਸੇ ਨੇ ਜਾਂ ਥਿਊਰੀਜ਼ ਦੱਸੀਆਂ ਨੇ, ਇਹਦੇ ਕਾਰਨ ਹੀ nine eleven ਦੁਨੀਆ ਦੀ ਸਭ ਤੋਂ ਵੱਡੀ ਕਨਸਪੀਰੇਸੀ ਥਿਊਰੀਜ਼ ਚੋਂ ਇੱਕ ਹੈ। ਗੱਲ ਇਹ ਹੈ ਕਿ ਜੇ ਪ੍ਰੈਡਿਕਟਿਵ ਪ੍ਰੋਗਰਾਮਿੰਗ ਰੀਅਲ ਵਿੱਚ ਹੈ ਤਾਂ ਸਿਰਫ nine eleven ਦਾ ਆਈਡੀਆ ਤਾਂ ਨਹੀਂ ਸਾਡੇ ਮਨ ਵਿੱਚ ਪਾਇਆ ਜਾਂਦਾ ਉਹ ਹੋਰ ਇਹੋ ਜਿਹੀਆਂ ਕਿੰਨੀਆਂ ਚੀਜ਼ਾਂ ਹੋਣੀਆਂ ਜੋ ਪ੍ਰੈਡਿਕਟਿਵ ਪ੍ਰੋਗਰਾਮਿੰਗ ਦੇ ਥਰੂ ਸਾਡੇ ਦਿਮਾਗ ਵਿੱਚ ਪਾਈਆਂ ਜਾਂਦੀਆਂ ਨੇ। ਇਹਦਾ ਇੱਕ ਹੋਰ ਐਗਜ਼ਾਮਪਲ ਆਹ ਮੂਵੀ ਹੈ।
Day one, there were two people, and then four, and then sixteen. In three months, it's a billion. That's where we're headed.
They're calling it.
ਇਹ ਮੂਵੀ ਰਿਲੀਜ਼ ਹੋਈ ਸੀ ਦੋ ਹਜ਼ਾਰ ਗਿਆਰਾਂ ਵਿੱਚ ਤੇ ਵੀਡੀਓ ਦੇਖ ਕੇ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਇਹ ਕਿੰਨੀ ਹੱਦ ਤੱਕ ਕੋਵਿਡ ਉੱਨੀ ਨਾਲ ਰਿਲੇਟ ਕਰ ਰਹੀ ਹੈ ਤੇ ਇਹੋ ਜਿਹੀ ਸੇਮ ਸਿਚੁਏਸ਼ਨਸ ਆਪਾਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੇਖੀ ਵੀ ਹੈ। ਪਤਾ ਨਹੀਂ ਇਹੋ ਜਿਹੀ ਕਿੰਨੀਆਂ ਸਾਰੀਆਂ ਚੀਜ਼ਾਂ ਹੋਣੀਆਂ ਜੋ ਸਾਡੇ ਦਿਮਾਗ ਵਿੱਚ ਪਾਈਆਂ ਜਾ ਰਹੀਆਂ ਨੇ ਤੇ ਆਪਾਂ ਨੋਟਿਸ ਵੀ ਨਹੀਂ ਕਰਦੇ, ਬਟ ਕਈ ਸਾਲਾਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਤੇ ਅੱਗੇ ਜਾ ਕੇ ਕੀ ਪਤਾ ਇਹੋ ਜਿਹੀਆਂ ਗੱਲਾਂ ਸੱਚ ਵੀ ਹੋ ਜਾਣ। ਤੇ ਇਹੀ ਬੇਸਿਸ ਤੇ ਬਹੁਤ ਹੋਰ ਕਨਸਪੀਰੇਸੀ ਥਿਊਰੀਜ਼ ਵੀ ਬਣੀਆਂ ਨੇ ਕਿ ਦੁਨੀਆ ਨੂੰ ਕੁਝ ਹੀ ਲਿਮਿਟਿਡ ਬੰਦੇ ਨੇ ਜੋ ਚਲਾ ਰਹੇ ਨੇ।
Bus company's special super sitter fare. Nine bucks? This one's on me. Great! We're all going to New York.